ਅੱਜ ਦੀ ਜਿਹੜੀ ਸਾਡੀ ਇਹ ਪ੍ਰੈਸ ਕਾਨਫਰੰਸ ਹੈਗੀ ਆ, ਸਾਡੇ ਡੀ ਡਵੀਜ਼ਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ 9 ਵਹੀਕਲਸ ਦੀ। ਚੋਰੀ ਦੇ ਵਹੀਕਲ ਸੀ, ਰਿਕਵਰ ਕੀਤੇ ਗਏ ਆ। ਮਲੂਕ ਸਿੰਘ ਨਾਂ ਦੇ ਵਿਅਕਤੀ ਨੂੰ ਕਾਬੂ ਕੀਤਾ ਆ ਔਰ ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 40 6/7/24 ਨੂੰ ਦਰਜ ਕੀਤਾ ਸੀ ਅੰਡਰ ਸੈਕਸ਼ਨ 303(2), 317(2) BNS ਦੇ ਵਿੱਚ। ਔਰ ਇਹਦੇ ਕੋਲੋਂ ਪਹਿਲੇ ਦਿਨ ਐਕਟਿਵਾ ਦੇ ਉੱਤੇ ਇਹਨੂੰ ਕਾਬੂ ਕੀਤਾ ਗਿਆ ਸੀ। ਐਕਟਿਵਾ ਇਹਦੀ ਚੋਰੀ ਦੀ ਨਿਕਲੀ, ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਫਿਰ ਇਹਦਾ ਰਿਮਾਂਡ ਲਿਆ ਗਿਆ। ਰਿਮਾਂਡ ਦੇ ਦੌਰਾਨ ਜਦੋਂ ਇਹਨੇ ਸਾਡੇ ਕੋਲ ਕਨਫੈਸ਼ਨ ਕੀਤਾ ਵੀ ਮੈਂ 8 ਮੋਟਰਸਾਈਕਲ ਹੋਰ ਜਿਹੜੇ ਆ ਉਹ ਚੋਰੀ ਕਰਕੇ ਸੁਰ ਸਿੰਘ ਵਾਲਾ ਇੱਕ ਬੇਆਬਾਦ ਭੱਠਾ ਹੈਗਾ, ਉੱਥੇ ਲਕਾ ਛੁਪਾ ਕੇ ਰੱਖੇ ਹੋਏ ਆ, ਔਰ ਉਹਦੀ ਕਨਫੈਸ਼ਨ ਸਟੇਟਮੈਂਟ ਦੇ ਉੱਤੇ ਜਾ ਕੇ ਉੱਥੋਂ ਰਿਕਵਰੀ ਕੀਤੀ ਹੈ। ਟੋਟਲ 9 ਵਹੀਕਲ ਇਹਦੇ ਵਿੱਚ ਰਿਕਵਰ ਹੋਏ ਨੇ ਔਰ ਇਹ ਸਾਡੇ ਕੋਲ ਅਜੇ ਰਿਮਾਂਡ 'ਤੇ ਹੈ, ਫਰਦਰ ਇਹਦੇ ਕੋਲ ਪੁੱਛਗਿੱਛ ਚੱਲ ਰਹੀ।
ਸਰ, ਇਹ ਵੇਚਦਾ ਦੁਕਾਨ ਸੀ ਇਹਦੀ ਕਿ ਕੀ ਸੀ?
ਨਹੀਂ, ਇਹ ਵੇਚਦਾ ਆ ਜੀ ਅਗਾਂਹ ਫਰਦਰ। ਅਜੇ ਇਹਨੇ ਜਿਹੜੇ ਹੁਣ ਸਾਡੇ ਕੋਲ ਰਿਕਵਰ ਹੋਇਆ, ਇਹਨੇ ਇੱਕ ਥਾਂ ਡੰਪ ਕੀਤੇ ਹੋਏ ਸੀ ਝਾੜੀਆਂ ਦੇ ਵਿੱਚ, ਉੱਥੋਂ ਸਾਨੂੰ ਇਹਨੇ ਰਿਕਵਰ ਕਰਾਏ ਨੇ। ਬਾਕੀ ਪਹਿਲਾਂ ਇਹਦੇ ਖਿਲਾਫ 3 ਮੁਕੱਦਮੇ ਦਰਜ ਨੇ, ਉਹਦੇ ਵਿੱਚ ਵੀ ਇਹਦੇ ਕੋਲ ਪੁੱਛਗਿੱਛ ਕਰ ਰਹੇ ਹਾਂ ਵੀ ਜਦੋਂ ਪਹਿਲਾਂ ਦਰਜ ਹੋਏ ਮੁਕੱਦਮਿਆਂ ਦੇ ਵਿੱਚ ਜਿਹੜੇ ਵਹੀਕਲ ਸੀ ਉਹ ਇਹਨੇ ਕਿੱਥੇ ਕਿੱਥੇ ਵੇਚੇ ਸੀ ਜਾਂ ਇਹ ਮੋਟਰਸਾਈਕਲ ਇਹਨੇ ਕਿੱਥੇ ਵੇਚਣੇ ਸੀ।
ਤੇ ਸਰ, ਕਰਦਾ ਕੀ ਨੌਜਵਾਨ?
ਇਹ ਵਿਹਲਾ ਜੀ, ਬਿਲਕੁਲ ਚੋਰੀਆਂ ਕਰਦਾ ਜੀ, ਕਿਉਂਕਿ ਦੇਖੋ 3 ਮੁਕੱਦਮੇ ਪਹਿਲਾਂ ਦਰਜ ਆ। ਪਿਛਲੇ ਸਾਲ 9ਵੇਂ ਮਹੀਨੇ ਇਹ ਬੇਲ ਆਊਟ ਹੋ ਕੇ ਆਇਆ ਅਤੇ ਅਗਾਂਹ ਫਰਦਰ ਇਹਨੇ 9 ਮੋਟਰਸਾਈਕਲ ਹੋਰ ਚੋਰੀ ਕੀਤੇ।
ਸਰ, ਆਪਣਾ ਪਹਿਲੇ ਜਿਹੜੇ ਪਰਚੇ ਨੇ ਉਹਨਾਂ 'ਚ ਵੀ ਇਹੀ ਇਹੀ ਮਾਮਲੇ?
ਬਿਲਕੁਲ ਜੀ, ਬਿਲਕੁਲ ਚੋਰੀ ਦੇ ਮੁਕੱਦਮੇ ਆ ਜੀ। ਇੱਕ ਸੀ ਡਿਵੀਜ਼ਨ ਥਾਣੇ, ਇੱਕ ਬੀ ਡਿਵੀਜ਼ਨ ਆ, ਇੱਕ ਸਾਡੇ ਰੇਲਵੇ ਦੇ ਉੱਥੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਅਤੇ ਇਹ ਚੌਥਾ ਮੁਕੱਦਮਾ ਇਹਦੇ ਖਿਲਾਫ ਦਰਜ ਕੀਤਾ।
ਤਾਂ ਪਹਿਲੇ ਵੀ ਵੇਖਿਆ ਕਿ ਬੁਲਟ ਨਾਰਮਲੀ ਘੱਟ ਹੀ ਮਿਲਦੇ ਨੇ, ਬੁਲਟ ਵੀ ਚੋਰੀ ਕੀਤਾ ਹੈ।
ਬਿਲਕੁਲ ਨਵਾਂ ਬੁਲਟ ਹੈ ਜੀ, ਬਿਲਕੁਲ। ਇਹ ਮਤਲਬ ਬੜੀ ਅਜੇ ਅਸੀਂ ਉਹਦੇ ਮਾਲਕ ਤੱਕ, ਅਜੇ ਓਨਰ ਤੱਕ ਪਹੁੰਚੇ ਨਹੀਂ ਆ। ਅਸੀਂ ਹੁਣ ਅੱਜ ਹੀ ਰਿਕਵਰ ਕੀਤਾ ਆ ਔਰ ਉਹਦੇ ਓਨਰ ਤੱਕ ਪਹੁੰਚਾਂਗੇ, ਉਹ ਓਨਰ ਵੀ ਖੁਸ਼ ਹੋਏਗਾ। ਬਿਲਕੁਲ ਨਵਾਂ ਬੁਲਟ ਆ, ਅਪਲਾਈਡ ਫੋਰ ਉਹਦੀ ਅਜੇ number plate, temporary number plate ਲੱਗੀ ਹੋਈ ਹੈ।
ਨੇ ਕਿੱਥੋਂ ਚੁੱਕਿਆ ਨੇ ਬੁਲਟ, ਦੱਸਿਆ ਕੁਛ?
ਇਹ ਬੁਲਟ ਇਹਨੇ ਸ਼ਹੀਦਾਂ ਸਾਹਿਬ ਵਾਲੇ ਪਾਸੋਂ ਚੁੱਕਿਆ ਜੀ।
ਹੋਰ ਵੀ ਇਹਦੇ ਐਸੋਸੀਏਟ?
ਐਸੋਸੀਏਟਸ ਇਹਦੇ ਪਤਾ ਕਰ ਰਹੇ ਆ ਜੀ, ਇਹਨੇ ਹੁਣ ਇਹਦੇ ਕੋਲ ਪੁੱਛਗਿੱਛ ਕਰ ਰਹੇ ਆ ਵੀ ਇਹ ਮੋਟਰਸਾਈਕਲ ਕਿੱਥੇ ਕਿੱਥੇ ਵੇਚਦਾ ਸੀ ਜਾਂ ਇਹਦੇ ਕੋਈ ਸਾਥੀ ਬੇਲੀ ਹੈਗੇ ਕਿ ਨਹੀਂ ਹੈਗੇ, ਉਹਦੀ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਇਹ ਨੰਬਰ ਪਲੇਟਾਂ ਵੀ ਚੇਂਜ ਕਰਦਾ ਸੀ ਜਾਂ ਕੋਈ ਕਾਰਨ?
ਅਜੇ ਇਹ ਗੱਲ ਕਿਉਂਕਿ ਅੱਜ ਹੀ ਅਸੀਂ ਰਿਕਵਰੀ ਕੀਤੀ ਹੈ ਔਰ ਜਿਹੜੀ ਐਕਟਿਵਾ ਇਹਦੇ ਕੋਲ ਮਿਲੀ ਸੀ ਉਹ ਵਿਦਆਊਟ ਨੰਬਰ ਸੀ। ਹੁਣ ਜਿਹੜੇ ਬਾਕੀ ਅਗਾਂਹ ਫਰਦਰ 8 ਮੋਟਰਸਾਈਕਲ ਜਿਹੜੇ ਆਪਾਂ ਰਿਕਵਰ ਕੀਤੇ ਨੇ, ਉਹਨਾਂ ਨੰਬਰ ਪਲੇਟਾਂ ਲੱਗੀਆਂ ਹੋਈਆਂ, ਬਟ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ ਵੀ ਅਸਲ ਨੇ ਜਾਂ ਇਹਨੇ ਚੇਂਜ ਕੀਤੀਆਂ ਹੋਈਆਂ। ਜੇ ਚੇਂਜ ਕੀਤੀਆਂ ਹੋਣਗੀਆਂ ਫਿਰ ਉਹਦੀ ਵੀ ਵੱਖਰੀ ਕਾਰਵਾਈ ਦੇ ਖਿਲਾਫ ਹੋਏਗੀ।
ਇਹ ਸਰ, ਮੋਟਰਸਾਈਕਲ ਲੋਕਾਂ ਨੂੰ ਵਾਪਸ ਕੀਤੇ ਜਾਣਗੇ ਜਾਂ ਤਾਂ ਬੰਦੇ ਕਾਨੂੰਨੀ ਧਾਰਾ ਦੇ ਤਹਿਤ?
ਨਹੀਂ, ਵਾਪਸ ਕਰਾਂਗੇ ਜੀ ਬਿਲਕੁਲ। ਅਸੀਂ ਹੁਣ ਇਹਨਾਂ ਦੇ ਓਨਰਾਂ ਤੱਕ ਪਹੁੰਚਾਂਗੇ, ਉਹਨਾਂ ਨੂੰ ਅਪਰੋਚ ਕਰਕੇ ਫਿਰ ਜੋ ਸਾਡੀ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਬਣਦੀ ਹੈ ਉਸ ਮੁਤਾਬਕ ਇਹਨਾਂ ਨੂੰ ਵਾਪਸ ਕੀਤੇ ਜਾਣਗੇ।
ਕਿੰਨੀ?